ਦੁਨੀਆ ਨੇ ਦੁੱਖ ਕੀਤਾ। ਕਿਤੇ ਮੂਸੇ ਵਾਲਾ ਪਾਕਿਸਤਾਨ ਆ ਜਾਂਦਾ ਨਾ ਭਾਜੀ, ਤੇ ਹਿਸਟਰੀ ਕ੍ਰੀਏਟ ਹੋਈ
ਹੂੰ
ਪਾਕਿਸਤਾਨ ਬੰਦ ਹੋ ਜਾਣਾ।
ਨਹੀਂ ਸੀ, ਪੰਜਾਬ ਸਾਰਾ ਬਲਾਕ ਹੋ ਜਾਣਾ ਸੀ। ਇੰਨੀ ਦੁਨੀਆ ਕਰੇਜ਼।
ਉਹਨੇ ਆਣਾ
ਹੁਣ ਮਰ ਗਿਆ ਵਾ, ਲੋਕਾਂ ਨੇ ਫੋਟੋਆਂ ਭਾਜੀ ਉਹਦੀ ਗੱਡੀਆਂ ਪਿੱਛੇ ਲਵਾਈਆਂ, ਘਰਾਂ 'ਚ ਬੰਦਿਆਂ ਨੇ ਫੋਟੋਆਂ ਲਵਾਈਆਂ ਮੂਸੇ ਵਾਲੇ ਦੀਆਂ। ਇੰਨਾ ਦੁਨੀਆ ਨੇ ਪਿਆਰ ਕੀਤਾ ਭਾਜੀ ਉਹਦੇ ਨਾਲ।
ਹੂੰ
ਬਹੁਤ ਵਧੀਆ ਸਿੰਗਰ, ਆਪਣਾ ਜੇ ਕਹਿ ਲਓ ਫੇਵਰੇਟ ਸੀ ਤੇ ਮੂਸੇ ਵਾਲਾ ਸੀ ਭਾਜੀ।
ਓਕੇ, ਕੀ ਕਹਿਣਾ ਚਾਹੁੰਦੇ ਭਾਜੀ?
ਮੈਂ ਇਹੀ ਕਹਿੰਦਾ ਵੀ ਉਹਨੇ ਇੱਕ ਵਾਰੀ ਆਣਾ ਆਇਆ ਨਹੀਂ, ਲੇਕਿਨ ਉਹਨੇ ਸਿਰਫ ਇੱਕ ਸ਼ੋਅ 'ਚ ਕਿਹਾ ਹੀ ਸੀ, ਉਹਨੇ ਕਿਹਾ ਵੀ ਪਾਕਿਸਤਾਨ ਮੈਂ ਆਵਾਂਗਾ, ਤੇ ਉਹ ਲੋਕਾਂ ਨੂੰ ਤਾਂ ਉਦੋਂ ਹੀ ਬਹੁਤ ਚਾਅ ਚੜ੍ਹ ਗਿਆ।
ਦੁਬਈ ਚ ਕਿਹਾ ਸੀ।
ਸਾਨੂੰ ਇੱਦਾਂ ਲੱਗਦਾ ਅਗਰ ਉਹ ਪਾਕਿਸਤਾਨ ਆ ਜਾਂਦਾ ਤੇ ਪਾਕਿਸਤਾਨ ਸ਼ਾਇਦ ਬੰਦ ਹੀ ਕਰਨਾ ਪੈ ਜਾਂਦਾ, ਵੀ ਦੁਨੀਆ ਦਾ ਇਕੱਠ ਹੀ ਇੰਨਾ ਹੋ ਜਾਣਾ ਸੀ।
ਹੂੰ
ਤੇ ਬਾਕੀ ਬਾਈ ਦੀਆਂ ਗੱਲਾਂ ਬਾਤਾਂ ਵੀ ਬਹੁਤ ਵਧੀਆ ਸੀ ਭਾਜੀ ਉਹਦੀਆਂ, ਬਹੁਤ ਲੋਕ ਉਹਨੂੰ ਪਸੰਦ ਕਰਦੇ। ਵੀ ਬਾਈ ਉਹਨਾਂ ਨੇ ਇੰਜ ਦੇ ਲਿਖੇ ਕਿ ਜਦੋਂ ਉਹ ਮਰ ਗਿਆ ਨਾ, ਕਈ ਗਾਣੇ ਉਹਦੇ ਇਦਾਂ ਹੀ ਆ ਵੀ ਜਿੱਦਾਂ ਉਹਨੂੰ ਆਪਣੇ ਮਰਨ ਤੋਂ ਪਹਿਲਾਂ ਹੀ ਪਤਾ ਸੀ ਵੀ ਇੱਦਾਂ ਇੱਦਾਂ ਹੋਊ। ਜਿੱਦਾਂ ਉਹਨੇ ਇੱਕ ਗੋਲੀ ਵਾਲਾ ਗਾਣਾ ਵੀ ਗਾਇਆ ਕਿ ਵੀ ਜੇ ਪਤਾ ਨਹੀਂ ਪਿੱਠ ਤੇ ਵੱਜੂਗੀ ਤਾਂ ਫੇਰ ਨਾ ਲੈ ਕੇ ਜਾਇਓ ਘਰ, ਜੇ ਹਿੱਕ 'ਚ ਵੱਜੂ ਤਾਂ ਫੇਰ ਲੈ ਜਾਇਓ। ਤੇ ਇਦਾਂ ਹੀ ਤੁਹਾਡੇ ਸਾਹਮਣੇ ਹੀ ਆ ਕਿ ਸਿੱਧੀਆਂ ਬਾਈ ਦੇ ਸੀਨੇ 'ਚ ਹੀ ਵੱਜੀਆਂ।
ਹੂੰ ਹੂੰ
ਮਤਲਬ ਹੋਰ ਵੀ ਫਿਰ ਉਹਦੀ ਇੱਕ ਹੋਰ ਬਹੁਤ ਮੈਨੂੰ ਗੱਲ ਪਸੰਦ ਆਈ ਸੀ, ਉਹਨੇ ਕਿਹਾ ਵੀ ਮੈਂ ਇੰਨੀ ਪਾਵਰ ਰੱਖਦਾ ਵਾਂ, ਇੰਨਾ ਪੈਸਾ ਮਾਲਕ ਨੇ ਦਿੱਤਾ ਵਾ ਕਿ ਮੈਂ ਇੰਗਲੈਂਡ ਜਾਵਾਂ, ਕੈਨੇਡਾ ਜਾਵਾਂ, ਜਿੱਥੇ ਜਾਵਾਂ ਮੈਂ ਨੈਸ਼ਨੈਲਿਟੀ ਲੈ ਕੇ ਰਹਿ ਸਕਦਾ, ਔਰ ਹਰ ਮੇਰੇ ਨਾਲ ਦਾ ਸਿੰਗਰ ਰਹਿੰਦਾ, ਲੇਕਿਨ ਮੈਂ ਇੱਕ ਵਾਹਦ ਬੰਦਾ ਜਿਹੜਾ ਮੈਂ ਆਪਣੇ ਪਿੰਡ ਨਹੀਂ ਛੱਡਿਆ।
ਹੂੰ।
ਹਾਲਾਂਕਿ ਉਹ ਅਗਰ